ਸਤਿ ਸ੍ਰੀ ਅਕਾਲ ਜੀ। ਕਰੇਲਿਆਂ ਨੂੰ ਛਿੱਲ ਕੇ ਦੋ ਪੀਸ ਕਰਕੇ ਇਸ ਤਰ੍ਹਾਂ ਇਹਨਾਂ ਨੂੰ ਖਾਲੀ ਕਰ ਲਿਆ, ਨਮਕ ਲਾ ਦਿੱਤਾ ਇਹਨਾਂ ਨੂੰ। ਪਾਣੀ ਦੇ ਵਿੱਚ ਇੱਕ ਸਟੈਂਡ ਰੱਖਿਆ ਸੀ, ਜਾਲੀ ਰੱਖ ਕੇ ਉੱਤੇ ਇਹਨਾਂ ਨੂੰ ਸਟੀਮ ਕਰ ਲਿਆ। ਕਰੇਲੇ ਪੱਕ ਗਏ, ਇਹਨਾਂ ਨੂੰ ਸਾਰਿਆਂ ਨੂੰ ਕੱਢ ਲੈਣਾ। ਆਪਾਂ ਇਹਦਾ ਤੜਕਾ ਤਿਆਰ ਕਰਦੇ ਹਾਂ। ਜਿਹੜੀ ਸਟਫਿੰਗ ਭਰਨੀ ਆ, ਤੇਲ ਪਾ ਕੇ ਮੂੰਗਫਲੀ ਪਾਤੀ ਆ, ਫਿਰ ਆਪਾਂ ਜਿਹੜੇ ਕਰੇਲਿਆਂ ਦੇ ਬੀਜ ਕੱਢੇ ਸੀ ਉਹ ਪਾਤੇ ਆ। ਇਹਨਾਂ ਨੂੰ ਪਕਾ ਲਿਆ ਚੰਗੀ ਤਰ੍ਹਾਂ। ਸਾਬਤਾ ਧਨੀਆ, ਜੀਰਾ, ਹਲਦੀ, ਅਮਚੂਰ ਪਾਊਡਰ, ਲਾਲ ਮਿਰਚ ਤੇ ਤਿਲਾਂ ਦਾ ਇੱਕ ਚਮਚਾ ਪਾ ਕੇ ਇਹਨੂੰ ਵੀ ਪਕਾ ਲਿਆ। ਹਰੀਆਂ ਮਿਰਚਾਂ ਪਾਤੀਆਂ ਵਿੱਚੇ ਤੇ ਇਹਨੂੰ ਠੰਡਾ ਕਰਕੇ ਆਪਾਂ ਪੀਸ ਲੈਣਾ ਆ ਤੇ ਇਹਦੀ ਆਪਾਂ ਸਟਫਿੰਗ ਇਹ ਤਿਆਰ ਕਰਨੀ ਆ। ਇੱਕ ਵਾਰੀ ਤੁਸੀਂ ਇਹ ਬਣਾ ਕੇ ਖਾਇਓ ਕਰੇਲੇ, ਬਹੁਤ ਟੇਸਟੀ ਬਣਦੇ। ਨਮਕ ਪਾ ਲਿਆ ਸੀ ਤੇ ਪੀਹ ਲਿਆ ਸੀ ਇਹਨਾਂ ਨੂੰ। ਇਸ ਤਰ੍ਹਾਂ ਭਰ ਲੈਣੇ ਚੰਗੀ ਤਰ੍ਹਾਂ। ਭਰ ਕੇ ਇਹਨਾਂ ਨੂੰ ਬਿਲਕੁਲ ਥੋੜੇ ਜਿਹੇ ਤੇਲ ਦੇ ਵਿੱਚ ਫਰਾਈ ਕਰਨਾ ਹੈ ਆਪਾਂ ਤੇ ਫਿਰ ਇਹਦੇ ਵਿੱਚ ਆਪਾਂ ਪਿਆਜ਼ ਥੋੜ੍ਹਾ ਜਿਹਾ ਕੱਟ ਕੇ ਪਾ ਦੇਣੇ, ਨਾਲੇ ਨਾਲੇ ਹੀ ਇਹ ਪੱਕ ਜਾਣਗੇ। ਇਹ ਨਾ ਕੌੜੇ ਬਣਦੇ ਆ, ਬਿਲਕੁਲ ਥੋੜੇ ਤੇਲ 'ਚ ਬਣ ਜਾਂਦੇ ਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਲਿਆ ਕਰੋ ਜੀ। ਦੇਖੋ, ਕਰੇਲੇ ਬਣ ਕੇ ਤਿਆਰ ਹੋ ਗਏ।